ਹਾਜਿਲਕਾ ਵਾਲਿਓ ਤੁਸੀਂ ਦਿਲ ਖੁਸ਼ ਕਰਤਾ ਅੱਜ ਜਿੰਨੇ ਪਿਆਰ ਸਤਿਕਾਰ ਸਿੱਦਤ ਨਾਲ ਤੁਸੀਂ ਮਾਨ ਸਨਮਾਨ ਦਿੱਤਾ ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਬਾਕੀ ਲੀਡਰ ਭਾਲਦੇ ਫਿਰਦੇ ਆ ਕੋਈ ਬੰਦਾ ਥਿਆ ਜੇ ਤੇ ਮੇਰੀ ਗੱਡੀ ਨੂੰ ਫੁੱਲਾਂ ਨਾਲ ਭਰ ਦਿੰਨੇ ਹੋ कुछ ना कुछ तो रब कर रहा है यार कुछ ना कुछ तो बंदे दे वास्ती गल नहीं है कुछ ना कुछ तो रब कर रहा है आ झंडे थले कर लो आ झंडे थले कर लो ताकि वो पिछे आया दिख रहा सो वीर परमात्मा कोई चक्कर चला रहे है ਕਿਵੇਂ 20 ਦਿਨ ਪਹਿਲਾਂ ਕੇਜਰੀਵਾਲ ਵਾਰ ਆ ਗਿਆ ਰੱਬ ਨੇ ਕੁਛ ਨਾ ਕੁਛ ਤਾਂ ਝਾੜੂ ਆਪਦਾ ਵੀ ਚਲਾਉਣਾ ਐ ਇੱਥੇ ਹੰਕਾਰ ਦਾ ਰਾਜ ਆ ਗਿਆ ਸੀ ਤਾਨਾਸ਼ਾਹੀ ਹੋ ਗਈ ਸੀ ਉਹ ਰੱਬ ਨੂੰ ਟੱਬ ਸਮਝਣ ਲੱਗ ਗਏ ਸੀ ਤਾਂ ਫਿਰ ਕੋਈ ਨਾ ਕੋਈ ਬੰਦਾ ਭੇਜਦਾ ਰੱਬ ਰੱਬ ਕਿਹੜਾ ਆ ਪਉਂਦਾ ਹੁੰਦਾ ਕਿਸੇ ਨਾ ਕਿਸੇ ਭੇਜ ਚ ਆਉਂਦਾ ਹੈ ਕਿਸੇ ਬੰਦੇ ਨੂੰ ਸਮੱਤ ਬਖਸ਼ਦਾ ਕਿ ਜਾ ਮੇਰਾ ਕੰਮ ਕਰ ਦੇ ਆ ਬੰਦਾ ਹੰਕਾਰ ਕਰਨ ਲੱਗ ਗਿਆ ਇਹਨੂੰ ਢਾ ਦੇ ਸ਼ਾਇਦ ਐਸ ਵਾਰ ਡਿਊਟੀ ਮੇਰੀ ਲੱਗੀ ਹੈ ਇਹਨਾਂ ਦਾ ਹੰਕਾਰ ਥੋੜੋ ਸਾਰੇ ਵਧੀਆ ਵੱਡਾ ਐਮਐਲਏ ਵਧੀਆ ਆਮਕਸਰ ਤੋਂ ਐਮਐਲਏ ਨੇ ਤੇ ਐਸ ਵਾਰ ਫਿਰੋਜ਼ਪੁਰ ਤੋਂ ਲੜ ਰਹੇ ਨੇ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਨਰੂਆ ਨੇ ਗਿਆ ਫਿਰ ਬਾਦਲ ਗਿਆ ਫਿਰ ਮਲੋਟ ਗਿਆ ਫਿਰ ਆਲਮ ਵਾਲੇ ਗਿਆ ਹੁਣ ਤੁਹਾਡੇ ਕੋਲਿਆਂ ਇਤੋਵਾਂ ਜਲਾਲਾਬਾਦ ਜਾਊਂਗਾ ਬਿਰੋ ਮੈਨੂੰ ਕੋਈ ਗਰਮੀ ਗਰਮੀ ਦੀ ਪਰਵਾਹ ਨਹੀਂ ਮੈਨੂੰ ਇਹ ਸੁਖਬੀਰ ਬਾਦਲ ਹੋਰੀ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਐ ਸਾਨੂੰ ਕੋਈ ਪਰਵਾਹ ਨਹੀਂ ਅਸੀਂ ਬੋਰ ਦੇ ਟੋਿਆਂ ਚੋਂ ਨਿਕਲੇ ਹੋਏ ਆ ਸੁਮਾਨ ਰੱਖ ਲਿਓ ਮੇਰਾ ਜਿਹੜੀ ਵੀ ਵੋਟ ਪਾਉਂਗੇ ਸਮਝੋ ਭਗਵੰਤ ਸਬਾਨ ਕੋਲੇ ਪਹੁੰਚੂਗੀ ਇੱਕ ਤਰੀਕ ਤੋਂ ਬਾਅਦ ਫਿਰ ਮੈਂ ਕੰਮ ਕਰਕੇ ਇੱਕ 10 ਮਹੀਨਿਆਂ ਦੇ ਵਿੱਚ ਵਿੱਚ ਇਸੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ ਪਹਿਲਾਂ ਨਾ ਵਿਰੋਧੀਆਂ ਦੇ ਮੂੰਹ ਬੰਦ ਕਰੋ ਪਹਿਲਾਂ ਜਿਹੜੇ ਧੜਕੀ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ ਆਨੇ ਕੀਤਾ ਆ ਕਿਉਂ ਕੀਤਾ ਆ ਕਿਉਂ ਨਹੀਂ ਕੀਤਾ ਉਹ ਕਿਉਂ ਕੀਤਾ ਐ ਨਹੀਂ ਕੀਤਾ ਜਦੋਂ ਆਪ ਹੁੰਦੇ ਸੀ ਉਦੋਂ ਕੱਖ ਨਹੀਂ ਕੀਤਾ ਉਹ ਮੈਂ ਤਾਂ 90% ਬਿਜਲੀ ਦੇ ਬਿੱਲ ਫ੍ਰੀ ਕਰਤੇ ਉਹ ਮੈਂ ਤਾਂ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਵਾਸਤੇ ਉਹ ਮੈਂ 43000 ਨੌਕਰੀਆਂ ਦੇਤੀਆਂ ਜੋ ਆਕਾਂ ਨੂੰ ਉਹ ਮੈਂ ਰਾਸ਼ਨ ਘਰ ਘਰ ਵੰਡੀ ਜਨਾ ਉਹ ਮੈਂ 80 ਬੱਚਿਆਂ ਨੂੰ ਪੜਾਉਣ ਵਾਸਤੇ ਐਸੀਆਂ ਨੂੰ ਦਲਤਾਂ ਦੇ ਪ੍ਰੀ ਮੈਟ੍ਰਿਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਆ ਵਜੀਫੇ ਉਹ ਦੇਣ ਜਾਂ ਜਾਰੀ ਕਰ ਦੇ ਕੈਸੀ ਆਪੀ ਸਰਕਾਰ ਨਾਲ ਲੜੀ ਜਾਵਾਂਗੇ ਪਰ ਇਹਨਾਂ ਦੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ ਇਹ 24 ਘੰਟੇ ਆਏ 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 ਬਾਹੀ ਮੈਂ ਚਾਹਨਾ ਮੈਨੂੰ ਪਤਾ ਹੈ ਮੈਂ ਕਿਉਂਕਿ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਿਆ ਹੋਇਆ ਤੇ ਮੈਂ ਤੁਹਾਡੀ ਬੋਲੀ ਬੋਲ ਸਕਦਾ थोड़ी मेहनत का मुल इतों मोड़ के भेजा सा वसद जे मैं थोड़ी बोली बोल सकता क्योंकि मैं थोड़े बिच रहा मैं थोड़े पिंडा जानता पन्नी आलम आला जलालाबाद फाजिलकाजा रेला चंगड़ पैनी महात्म नगर ਦੋਨਾਂ ਨਾਨਕਾ ਮੈਂ ਆਉਂਦਾ ਰਿਆਂ ਮੈਂ ਥੱਲੂ ਕਿਆ ਕੁਛ ਲਵ ਯੂ 2 3 4 5 6 7 ਕਿਕਲੀ ਕਿਹੜੀ ਕਿਕਲੀ 2 ਇਹ ਤੁਸੀਂ ਕਿੱਥੋਂ ਸੁਣ ਲਈ ਸੁਣ ਲਈ ਅੱਛਾ ਬਠਿੰਡੇ ਵਾਲੀ ਉਹ ਤਾਂ ਜਮੇ ਹੀ ਗਰਮ ਗਰਮ ਐ ਉਹ ਤਾਂ ਤੜਕੀ ਲਿਖੀ ਆ ਅਜੇ ਸੁੱਕੀ ਵੀ ਨਹੀਂ ਉਹ ਤਾਂ ਬੇਚਰੀ ਕਿੱਕਲੀ ਉਹ ਕਿੱਕਲੀ ਟੂ ਸੁਣਾਉਂਦੇ ਆ ਤੁਹਾਨੂੰ ਉਹਦੇ ਵਿੱਚ ਸਾਰਾ ਕੁਝ ਹੀ ਐ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਝ ਆਵੇ ਨਾ ਵੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੀਤੇ ਕੰਮ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਕੀਤੇ ਕੰਮ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨੇ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ ਪਿੰਡ ਬਚਾ ਦੇ ਪਿੰਡ ਵੀ ਤੁਹਾਡੇ ਕੌੜੀ ਦੇ ਪਿੰਡ ਬਚਾ ਦੇ ਤੁਹਾਡੇ ਪਿੱਛੇ ਪਾਣੀ ਵੀ ਆਇਆ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜਾਂ ਅਸੀਂ ਮौज ਬਹੁਤ ਲੁੱਟੀ ਐ ਅਸੀਂ ਮौज ਬਹੁਤ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ ਲਾ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ ਬੋਲੇ ਸੋਨਿਹਾਰ ਸਾਰੇ ਹੀ ਫਾਜ਼ਲਕਾ ਵਾਸੀਆਂ ਨੂੰ ਮੇਰੇ ਕਰੋਂ RAM RAM ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਭਰਾਵਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ 1 ਜੂਨ ਨੂੰ आम आदमी पार्टी के चुनाव निशान ते जेड़ा चार नंबर ते है वोटा पाके बाद तो वध कामयाब करो मैं मान साहब जेड़े काम किते है बिजली फ्री का जेड़ा मान साहब ने हों तही नेरी पानी पहुंचाया मान साहब ने जेड़ियां नौकरियां दितियां मैं, मैं... ਨੂੰ ਫਜ਼ਿਆਰ ਚ ਕਰਦਾ ਹੈ ਅਗਲਾ ਰੋਡ ਸ਼ੋ ਜਲਦੀ ਹੈ ਸਾਰਿਆਂ ਨੂੰ ਅਪੀਲ ਹੈ ਕਿ ਇਸ ਵਾਰ ਝਾੜੂ ਚ ਮੋਰਾ ਲਾ ਕੇ 13 ਦੀਆਂ 18 ਟਾਂ ਚਟਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ